ੴ ਸਤਿਗੁਰ ਪ੍ਰਸਾਦਿ ਪਾਇਛਾ ਦੇਸ ਵਿੱਚ ਕਬਿਰ ਬਾਜ ਬੇਨਤੀ ਜੋ ਭਈ ਅਮਰੀ ਕਰੋ ਹਾ ਦੇ ਰੱਛਾ ਪੂਰਨ ਹੋਏ ਜਿਤ ਕੀ ਇਛਾ ਤਮ ਚਨਮ ਡੈ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸਬੇ ਤਮ ਕਾਵੂ ਆਪ ਹਾ ਦੇ ਮੋਹਿ ਬਚਾਓ ਸੁਖਿ ਹਸੈ ਮੂਰ ਪਰਵਾਰਾ ਸੇਵਕ ਸਿਖ ਸਬਾ ਕਰਤਾਰਾ ਮੂਰ ਛਣਜ ਕਰ ਦਇਆ ਕਰੀਐ ਸਭਨ ਕੋ ਅਜ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਪਜਣ ਕੀ ਰਹੇ ਪਿਆਸਾ तुम्हें शारद के वरना त्याओ जो परचा तुम ते पाओ से होक्षक हमारे तारिए चंतो सतर हमारे मारिए आप हाथ मुझे बर्यमरण काल का त्रासन वरी है हो जो सदा हमारे बच्चा श्रीस्तु जो करी वृच्छा राखलो में राखण हारे साहिब संत साहिब प्यारे दीन बण दुशन के हंता आत्महु परिज तदशकंता काल पाए ब्रह्मा वतरा काल पाए शिवजी वतरा काल पाए कृप सुनवरका सा सकल गा का की आत्मासा ਜਵਣ ਕਾਲ ਜੋਗੀ ਸਭ ਕੀ ਉਹ ਬੇਦਰਾ ਬ੍ਰਹਮਾ ਜੋਤੀ ਉਹ ਜਵਣ ਕਾਲ ਸਭ ਲੋਕ ਸਵਾਰਨ ਨਮਸਕਾਰ ਹੈ ਤਾਏ ਹਮਾਰਾ ਜਵਣ ਕਾਲ ਸਭ ਜਗਤ ਬਨਾਇਓ ਦੇਵਤਾ ਜਛਨੇ ਬਜਾਇਓ ਆਦਨ ਤੇ ਕੇਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਜਿ ਸਿਖੋ ਹਮਾਰੇ ਸਕਲ ਪ੍ਰਜਾ ਜਨੇ ਅਵਸਾਰੀ ਸਵਕਲ ਕੋ ਸਿੰਪਨ ਸਭ ਦਿਓ ਸਤਰੰਗ ਕੋ ਪਲ ਮੁਭਦਕਿਓ ਘਾਟ ਘਟ ਕੇ ਅੰਤਰ ਕੀ ਜਾਣਤ ਭਲੇ ਬਰੇ ਕੀ ਪੀਰ ਪਛਾਨ ਚਿੰਟੀ ਦੇ ਕੁੰtre 16 ਸਭ ਪ੍ਰਕਿਰਪਾ ਰਿਸਕਰ ਭੂਲਾ ਸੰਤਨ ਦੁਖ ਪਾਈ ਤੇ ਦੁਖੀ ਸੁਖ ਪਾਈ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੇ ਘਟ ਘਟ ਕੇ ਬੜ ਬੜ ਕੀ ਜਾਣੇ ਜਬ ਰਖ ਕਰਾ ਕਰਤਾ ਰਾ ਪ੍ਰਜਾ ਤਰਤ ਤਬ ਦੇਹਿ ਪਾਰਾ ਜਬਾ ਕਰਤ ਕਰਤ ਹੋ ਕਬ ਹੋ ਤੁਮੈ ਮਿਲਤ ਦੇ ਦਰਸਬ ਹੂੰ ਜੀਤੇ ਬਨ ਸਿਰ ਸਭ ਤਾਰੇ ਆਪੇ ਆਪਣੇ ਭੂਰੀ ਉਚਾਰੇ ਤੁਮ ਸਭੀ ਤੇ ਰਤ ਨਰਾਲ ਜਾਣਤ ਪੇਦ ਭੇਦੇ ਰਿਆਲਮ ਨਿਰੰਕਾਰ ਨਿਰਮਕਾਰ ਨਿਰਲੰਬੇ ਆਦ ਨੀਲ ਨਾਦੇ ਸੰਭ ਤਾਕਾ ਮੂੜ ਉਚਾਰਤ ਪੇਦਾ ਜਾਕੋ ਪੇਵ ਨ ਭਾਵਤ ਪੇਦਾ ਤਾ ਕੋ ਗੁਰਪਾਣ ਨਿਮਰਤ ਮਹਾਮੂੜਕਿਛ ਭੇਦ ਨਾ ਜਾਣਤ ਮਹਾਦੇਵ ਕੋ ਕੈ ਲਸਰਾ ਸੁਨਰੰਕਾਰ ਕਾ ਚੀਨੀਤ ਨਹਿ ਭਵ ਆਪਿ ਆਪਨੇ ਬੁਧ ਹੈ ਜੇਤੀ ਵਰਨਤ ਭਿੰਨ ਪਿੰਨ ਤੁਹ ਦੇਤੀ ਤੁਮਰਾ ਲਕਾ ਨ ਜਾਏ ਪਸਾਰਾ ਕਹਿ ਵਿਸਾ ਜਾ ਪ੍ਰਤਮ ਸੰਸਾਰ ਏਕੇ ਰੂਪਨ ਉਪਸਰੂਪ ਅਰੰਗ ਪਿਉ ਰਾਵ ਕਹੀ ਭੂਪਾ ਅੰਡ ਜੇਰੇ ਸਿਤ ਦੇ ਕਿਨਿਸ ਫੁਲ ਕਾਣ ਭਉਰੇ ਦਿਨੇ ਕਹੋ ਫੂਲ ਜਾ ਹ ਬੈਠਾ ਕੌਸ਼ਲਪ ਸੰਗਤ ਕੇਠਾ ਸਗਰੇ ਸਿਤ ਗਾਇ ਚੰਭਵ ਆੜ ਜਗੜ ਰੂਪ ਸੰਭਵ ਅਵਰ ਅੱਛਾ ਮੇਰੀ ਤੁਮ ਕਰੋ ਸਿੱਖਿ ਵਾਰਸ ਇਕ ਸੰਗਰ ਦੁਸਰ ਫੇਰ ਵਰਤ ਪਾਤਾ ਸਗਲ ਮਲੇਸ਼ ਕਰੋ ਰਣ ਘਾਤਾ ਜੇ ਤੂ ਸਸਰ ਨੀ ਪਰੇ ਤਿਨ ਕਾ ਦੁਸ ਦੁਖ ਤੋ ਹਾ ਮਰੇ ਪੁਰਜਣ ਪਗ ਪਰੇ ਤਿਹਾਰੇ ਤਿਨ ਕਾ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਭਾਰਤੇ ਹੈ ਤਾ ਕੇ ਕਾਲ ਨਿਟਨੇ ਹੈ ਰਚਾ ਹੋਇ ਤੈ ਸਭ ਕਾਲਾ ਦੁਸਰੇ ਸਰੇ ਤਤ ਕਾਲਾ ਕਿਰਪਾ ਰੇ ਸੰਜਾਣੇ ਰਹੋ ਤਾ ਕੇ ਤਾਪ ਤਨ ਕਮੋਹ ਰਹੋ ਰਿਧ ਸਿਧ ਕਰਮੋ ਸੁਭ ਹੋਇ ਦੁਸ ਸਾਸ ਸਕੇ ਨਾ ਕੋਇ ਇਕ ਵਾਰ ਜੇ ਤੁਮੇ ਸੁਮਾਰਾ ਕਾਲ ਪਾਸੇ ਧਾਇ ਬਾਰਾ ਜਿੰਨਰ ਨਾਮ ਤਿਹਾਰੋ ਕਹਾ ਦਾਰੇ ਦੁਸਦੋਗ ਤੇਰਾ ਖੜਗ ਕੇ ਤੁਮੇ ਸਰਨ ਤੇ ਹਰੀ ਆਪਹਾ ਦਲੇ ਹੋ ਬਾਰੀ ਸਰਬ ਟੋਰਮ ਹੋ ਸੁਭਾਈ ਦੁਸਦੋਗ ਤੇ ਲਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ